ਪਾਠ 1, ਭਾਸ਼ਾ ਜਾਂ ਬੋਲੀ। ਮਨ ਦੇ ਭਾਵਾਂ ਨੂੰ ਇੱਕ ਦੂਜੇ ਤੱਕ ਪਹੁੰਚਾਉਣ ਲਈ ਹੀ ਭਾਸ਼ਾ ਨੇ ਜਨਮ ਲਿਆ। ਭਾਸ਼ਾ ਦੇ ਜਨਮ ਨਾਲ ਹੀ ਮਨੁੱਖ ਆਪਣੇ ਮਨ ਦੀ ਗੱਲ ਦੂਜੇ ਨੂੰ ਕਹਿਣ ਲੱਗਾ ਅਤੇ ਦੂਜਿਆਂ ਦੀ ਗੱਲ ਸੁਣਨ ਲੱਗਾ। ਇਸ ਲਈ ਕਿਹਾ ਜਾ ਸਕਦਾ ਹੈ, ਜੋ ਕੁਝ ਅਸੀਂ ਬੋਲਦੇ ਹਾਂ ਜਾਂ ਗੱਲਬਾਤ ਕਰਦੇ ਹਾਂ, ਉਹ ਸਾਡੀ ਬੋਲੀ ਜਾਂ ਭਾਸ਼ਾ ਹੁੰਦੀ ਹੈ। ਵੇਖੋ, ਪੜ੍ਹੋ ਅਤੇ ਸਮਝੋ। ਆਓ ਆਪਾਂ ਸੈਰ ਕਰਨ ਚੱਲੀਏ। ਬਾਗ ਵਿੱਚ ਸੈਰ ਕਰਨ ਦਾ ਬਹੁਤ ਆਨੰਦ ਆਉਂਦਾ ਹੈ। ਸਵੇਰ ਦੀ ਸੈਰ ਬਹੁਤ ਲਾਭਕਾਰੀ ਹੁੰਦੀ ਹੈ। ਰੋਜ਼ ਸਵੇਰੇ ਜਲਦੀ ਉੱਠ ਕੇ ਦੌੜ ਕੇ ਸੈਰ ਨੂੰ ਜਾਵਾਂਗੇ। ਯੋਗਾ ਕਰਕੇ, ਕਸਰਤ ਕਰਕੇ ਅਸੀਂ ਤੰਦਰੁਸਤ ਬਣ ਜਾਵਾਂਗੇ। ਉਪਰੋਕਤ ਚਿੱਤਰਾਂ ਵਿੱਚ ਇੱਕ ਦਾਦਾ ਜੀ ਆਪਣੇ ਪੋਤੇ ਨੂੰ ਸਵੇਰ ਦੀ ਸੈਰ ਦੀ ਮਹੱਤਤਾ ਬਾਰੇ ਗੱਲਬਾਤ ਰਾਹੀਂ ਦੱਸ ਰਹੇ ਹਨ। ਗੱਲਬਾਤ ਕਰਨ ਦਾ ਇਹੋ ਢੰਗ ਹੀ ਬੋਲੀ ਜਾਂ ਭਾਸ਼ਾ ਅਖਵਾਉਂਦਾ ਹੈ। ਬੋਲੀ ਦੀ ਪਰਿਭਾਸ਼ਾ: ਜਿਸ ਸਾਧਨ ਰਾਹੀਂ ਅਸੀਂ ਆਪਣੇ ਮਨ ਦੇ ਭਾਵ ਬੋਲ ਕੇ ਜਾਂ ਲਿਖ ਕੇ ਦੂਜਿਆਂ ਅੱਗੇ ਪ੍ਰਗਟ ਕਰਦੇ ਹਾਂ, ਬੋਲੀ ਜਾਂ ਭਾਸ਼ਾ ਅਖਵਾਉਂਦੀ ਹੈ। ਭਾਸ਼ਾ ਜਾਂ ਬੋਲੀ ਦੀਆਂ ਕਿਸਮਾਂ। ਭਾਸ਼ਾ ਜਾਂ ਬੋਲੀ ਦੀਆਂ ਦੋ ਕਿਸਮਾਂ ਹੁੰਦੀਆਂ ਹਨ। ਪਹਿਲੀ ਬੋਲਚਾਲ ਦੀ ਭਾਸ਼ਾ ਜਾਂ ਮੌਖਿਕ ਭਾਸ਼ਾ, ਦੂਜੀ ਲਿਖਤੀ ਭਾਸ਼ਾ ਜਾਂ ਸਾਹਿਤਕ ਭਾਸ਼ਾ। ਬੋਲਚਾਲ ਦੀ ਭਾਸ਼ਾ ਜਾਂ ਮੌਖਿਕ ਭਾਸ਼ਾ: ਜਦੋਂ ਅਸੀਂ ਆਪਣੇ ਵਿਚਾਰਾਂ ਨੂੰ ਬੋਲ ਕੇ ਜਾਂ ਸੁਣ ਕੇ ਦੂਜਿਆਂ ਅੱਗੇ ਪ੍ਰਗਟ ਕਰਦੇ ਹਾਂ, ਤਾਂ ਉਸ ਨੂੰ ਬੋਲਚਾਲ ਦੀ ਭਾਸ਼ਾ ਜਾਂ ਮੌਖਿਕ ਭਾਸ਼ਾ ਕਿਹਾ ਜਾਂਦਾ ਹੈ। ਇਹ ਬੋਲੀ ਬਹੁਤੀ ਸ਼ੁੱਧ ਨਹੀਂ ਹੁੰਦੀ। ਇਸ ਤੇ ਕਿਸੇ ਖਾਸ ਇਲਾਕੇ ਦੀ ਬੋਲੀ ਦੇ ਸ਼ਬਦਾਂ ਦਾ ਅਸਰ ਹੁੰਦਾ ਹੈ। ਜਿਵੇਂ, ਬਾਈ, ਤੁਹਾਡੀ ਲਿਖਾਈ ਤਾਂ ਬੜੀ ਸੋਹਣੀ ਹੈ, ਭਾਸ਼ਾ ਵੀ ਸਰਲ, ਸੌਖੀ ਤੇ ਮੁਹਾਵਰੇਦਾਰ ਹੈ। ਇਹ ਨਵੇਂ ਬੱਚੇ ਤਾਂ ਬਹੁਤ ਹੁਸ਼ਿਆਰ ਹਨ। ਇਸ ਸਾਲ ਇਹ ਜ਼ਰੂਰ ਇਨਾਮ ਜਿੱਤ ਕੇ ਲਿਆਉਣਗੇ। ਅੱਪੂ, ਥੋੜ੍ਹਾ ਤੇਜ਼ ਚੱਲ ਬਈ, ਕਿਤੇ ਤੇਰੀ ਸਕੂਲ ਬੱਸ ਨਾ ਨਿਕਲ ਜਾਵੇ। ਓਏ, ਕਦੀ ਟਿਕ ਕੇ ਵੀ ਬੈਠ ਜਾਇਆ ਕਰ, ਸਾਰਾ ਦਿਨ ਟਪੂ ਟਪੂ ਹੀ ਲਾਈ ਰੱਖਦਾ। ਚਿੱਤਰਾਂ ਵਿੱਚ ਲੜਕੀ ਇੱਕ ਬੱਚੇ ਦੀ ਲਿਖਾਈ ਅਤੇ ਭਾਸ਼ਾ ਦੀ ਤਾਰੀਫ਼ ਕਰ ਰਹੇ ਹਨ ਅਤੇ ਇੱਕ ਵਿੱਚ ਅਧਿਆਪਕਾ ਜੀ ਸਕੂਲ 'ਚ ਆਏ ਨਵੇਂ ਬੱਚਿਆਂ ਨੂੰ ਹੱਲਾਸ਼ੇਰੀ ਦੇ ਰਹੇ ਹਨ। ਇੱਕ ਪਿਤਾ ਆਪਣੇ ਪੁੱਤਰ ਨੂੰ ਸਕੂਲ ਬੱਸ ਕੋਲ ਛੱਡਣ ਜਾ ਰਿਹਾ, ਉਸ ਨੂੰ ਜਲਦੀ ਚੱਲਣ ਲਈ ਕਹਿ ਰਿਹਾ ਹੈ ਅਤੇ ਇੱਕ ਚਿੱਤਰ ਵਿੱਚ ਪਿਤਾ ਆਪਣੇ ਪੁੱਤਰ ਨੂੰ ਟਿਕ ਕੇ ਬੈਠਣ ਲਈ ਸਮਝਾ ਰਿਹਾ ਹੈ। ਸਾਰਿਆਂ ਹੀ ਚਿੱਤਰਾਂ ਵਿੱਚ ਗੱਲਬਾਤ ਦੇ ਢੰਗ ਭਾਵ ਬੋਲੀ ਵਿੱਚ ਉਹਨਾਂ ਦੇ ਇਲਾਕੇ ਦੀ ਬੋਲਚਾਲ ਦਾ ਪ੍ਰਭਾਵ ਨਜ਼ਰ ਆ ਰਿਹਾ ਹੈ। ਲਿਖਤੀ ਭਾਸ਼ਾ ਜਾਂ ਸਾਹਿਤਕ ਭਾਸ਼ਾ: ਜਦੋਂ ਅਸੀਂ ਆਪਣੇ ਵਿਚਾਰਾਂ ਨੂੰ ਲਿਖ ਕੇ ਪ੍ਰਗਟ ਕਰਦੇ ਹਾਂ, ਤਾਂ ਉਸ ਨੂੰ ਲਿਖਤੀ ਭਾਸ਼ਾ ਜਾਂ ਸਾਹਿਤਕ ਭਾਸ਼ਾ ਕਿਹਾ ਜਾਂਦਾ ਹੈ। ਇਹ ਸ਼ੁੱਧ ਭਾਸ਼ਾ ਹੁੰਦੀ ਹੈ। ਇਸ ਵਿੱਚ ਹੀ ਲੇਖਕਾਂ ਅਤੇ ਸਾਹਿਤਕਾਰਾਂ ਦੀਆਂ ਰਚਨਾਵਾਂ, ਕਿਤਾਬਾਂ, ਅਖਬਾਰਾਂ ਆਦਿ ਛਪਦੀਆਂ ਹਨ। ਭੈਣ, ਖੱਤ ਲਿਖ ਰਹੀ ਹਾਂ, ਤੁਸੀਂ ਪੜ੍ਹਦੇ ਹੀ ਆ ਜਾਣਾ। ਤੁਹਾਡੀ ਬਹੁਤ ਯਾਦ ਆ ਰਹੀ ਹੈ। ਉਪਰੋਕਤ ਚਿੱਤਰਾਂ ਵਿੱਚ ਇੱਕ ਮਾਸਟਰਾਣੀ ਜੀ ਬਲੈਕਬੋਰਡ ਤੇ ਲਿਖ ਕੇ ਅਤੇ ਦੂਜੇ ਚਿੱਤਰ ਵਿੱਚ ਔਰਤ ਚਿੱਠੀ ਲਿਖ ਕੇ ਆਪਣੇ ਵਿਚਾਰ ਪੇਸ਼ ਕਰ ਰਹੇ ਹਨ।
ਉਪਭਾਸ਼ਾ। ਉਪਭਾਸ਼ਾ ਬੋਲਚਾਲ ਦੀ ਬੋਲੀ ਦਾ ਹੀ ਇੱਕ ਰੂਪ ਹੁੰਦਾ ਹੈ। ਕਿਸੇ ਪ੍ਰਾਂਤ ਦੀ ਕੇਂਦਰੀ ਬੋਲੀ ਦੇ ਅਧੀਨ ਬੋਲੀਆਂ ਜਾਂਦੀਆਂ ਵੱਖ-ਵੱਖ ਭਾਸ਼ਾਵਾਂ ਉਸ ਭਾਸ਼ਾ ਦੀਆਂ ਉਪਭਾਸ਼ਾਵਾਂ ਅਖਵਾਉਂਦੀਆਂ ਹਨ। ਪੰਜਾਬੀ ਭਾਸ਼ਾ ਦੀਆਂ ਵੀ ਕਈ ਉਪਭਾਸ਼ਾਵਾਂ ਹਨ। ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਪੰਜਾਬੀ ਭਾਸ਼ਾ ਦੇ ਕੁਝ ਸ਼ਬਦ ਪ੍ਰਚਲਿਤ ਹੋ ਗਏ ਹਨ। ਉਹ ਸ਼ਬਦ ਪੰਜਾਬੀ ਭਾਸ਼ਾ ਦੀ ਉਪਭਾਸ਼ਾ ਦੇ ਸ਼ਬਦ ਅਖਵਾਉਂਦੇ ਹਨ। ਆਖਦੇ ਹਨ ਕਿ ਬੋਲੀ ਹਰ 12 ਕੋਹ 'ਤੇ ਬਦਲ ਜਾਂਦੀ ਹੈ, ਪਰੰਤੂ ਜਦੋਂ ਤੋਂ ਆਵਾਜਾਈ ਦੇ ਸਾਧਨ ਪ੍ਰਚਲਿਤ ਹੋਏ ਹਨ, ਉਪਭਾਸ਼ਾ ਦਾ ਪ੍ਰਭਾਵ ਲਗਭਗ ਖਤਮ ਹੋ ਗਿਆ ਹੈ। ਪੰਜਾਬੀ ਦੀਆਂ ਉਪਭਾਸ਼ਾਵਾਂ। ਮਾਝੀ। ਇਹ ਉਪਭਾਸ਼ਾ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ ਜ਼ਿਲ੍ਹਿਆਂ ਵਿੱਚ ਬੋਲੀ ਜਾਂਦੀ ਹੈ। ਇੱਥੋਂ ਦੇ ਇਲਾਕਿਆਂ ਨੂੰ ਮਾਝੇ ਦਾ ਇਲਾਕਾ ਆਖਿਆ ਜਾਂਦਾ ਹੈ। ਮਲਵਈ। ਇਹ ਉਪਭਾਸ਼ਾ ਬਠਿੰਡਾ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮਾਨਸਾ, ਮੋਗਾ, ਮੁਕਤਸਰ, ਲੁਧਿਆਣਾ, ਬਰਨਾਲਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ ਆਦਿ ਜ਼ਿਲ੍ਹਿਆਂ ਵਿੱਚ ਬੋਲੀ ਜਾਂਦੀ ਹੈ। ਇੱਥੋਂ ਦੇ ਇਲਾਕਿਆਂ ਨੂੰ ਮਾਲਵੇ ਦਾ ਇਲਾਕਾ ਆਖਿਆ ਜਾਂਦਾ ਹੈ। ਦੁਆਬੀ। ਇਹ ਉਪਭਾਸ਼ਾ ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ ਅਰਥਾਤ ਸ਼ਹੀਦ ਭਗਤ ਸਿੰਘ ਨਗਰ ਤੇ ਕਪੂਰਥਲਾ ਜ਼ਿਲ੍ਹਿਆਂ ਵਿੱਚ ਬੋਲੀ ਜਾਂਦੀ ਹੈ। ਇੱਥੋਂ ਦੇ ਇਲਾਕਿਆਂ ਨੂੰ ਦੁਆਬੇ ਦਾ ਇਲਾਕਾ ਆਖਿਆ ਜਾਂਦਾ ਹੈ। ਪੁਆਧੀ। ਇਹ ਉਪਭਾਸ਼ਾ ਰੋਪੜ, ਮੋਹਾਲੀ ਦੇ ਜ਼ਿਲ੍ਹਿਆਂ ਅਤੇ ਪਟਿਆਲਾ, ਸੰਗਰੂਰ ਅਤੇ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਿਆਂ ਵਿੱਚ ਬੋਲੀ ਜਾਂਦੀ ਹੈ। ਇੱਥੋਂ ਦੇ ਇਲਾਕਿਆਂ ਨੂੰ ਪੁਆਧ ਦਾ ਇਲਾਕਾ ਆਖਿਆ ਜਾਂਦਾ ਹੈ। ਪੋਠੋਹਾਰੀ ਅਤੇ ਮੁਲਤਾਨੀ। ਇਹ ਉਪਭਾਸ਼ਾਵਾਂ ਪਾਕਿਸਤਾਨੀ ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਬੋਲੀਆਂ ਜਾਂਦੀਆਂ ਹਨ। ਪੰਜਾਬ ਦੀਆਂ ਭਾਸ਼ਾਵਾਂ। ਭਾਸ਼ਾ ਜਾਂ ਬੋਲੀ ਦੇ ਕਈ ਰੂਪ ਹੁੰਦੇ ਹਨ, ਜਿਵੇਂ ਮਾਂ ਬੋਲੀ ਜਾਂ ਮਾਤ ਭਾਸ਼ਾ। ਭਾਸ਼ਾ ਦਾ ਉਹ ਰੂਪ ਜਿਸ ਨੂੰ ਬੱਚਾ ਸਭ ਤੋਂ ਪਹਿਲਾਂ ਆਪਣੇ ਪਰਿਵਾਰ ਵਿੱਚ ਰਹਿ ਕੇ ਸਿੱਖਦਾ ਹੈ, ਕਿਉਂਕਿ ਇਹ ਭਾਸ਼ਾ ਆਪਣੀ ਮਾਂ ਅਤੇ ਪਰਿਵਾਰ ਦੇ ਹੋਰਾਂ ਮੈਂਬਰਾਂ ਕੋਲੋਂ ਸਿੱਖੀ ਜਾਂਦੀ ਹੈ। ਇਸ ਲਈ ਇਸ ਭਾਸ਼ਾ ਨੂੰ ਮਾਤ ਭਾਸ਼ਾ ਵੀ ਕਿਹਾ ਜਾਂਦਾ ਹੈ। ਜਿਵੇਂ ਪੰਜਾਬ ਵਿੱਚ ਰਹਿਣ ਵਾਲੇ ਬੱਚਿਆਂ ਦੀ ਮਾਂ ਬੋਲੀ, ਮਾਤ ਭਾਸ਼ਾ ਪੰਜਾਬੀ ਹੈ। ਮੰਮੀ ਜੀ, ਮੈਂ ਸਕੂਲ ਜਾ ਰਹੀ ਹਾਂ। ਮਾਮਾ ਜੀ, ਚਲੋ ਸੈਰ ਕਰਨ ਚਲੀਏ। ਰਾਜ ਭਾਸ਼ਾ। ਰਾਜ ਜਮ੍ਹਾਂ ਭਾਸ਼ਾ, ਭਾਵ ਕੰਮਕਾਜੀ ਭਾਸ਼ਾ। ਉਹ ਭਾਸ਼ਾ ਜਿਸ ਦੀ ਵਰਤੋਂ ਰਾਜ ਦੇ ਕੰਮਕਾਜੀ ਦਫ਼ਤਰਾਂ ਵਿੱਚ ਕੀਤੀ ਜਾਂਦੀ ਹੈ, ਉਹ ਉਸ ਰਾਜ ਦੀ ਰਾਜ ਭਾਸ਼ਾ ਅਖਵਾਉਂਦੀ ਹੈ। ਹਰੇਕ ਰਾਜ ਦੀ ਆਪਣੀ ਭਾਸ਼ਾ ਹੁੰਦੀ ਹੈ, ਜਿਵੇਂ ਪੰਜਾਬ ਦੀ ਰਾਜ ਭਾਸ਼ਾ ਪੰਜਾਬੀ ਹੈ। ਰਾਸ਼ਟਰੀ ਭਾਸ਼ਾ। ਰਾਸ਼ਟਰੀ ਭਾਸ਼ਾ ਉਹ ਹੁੰਦੀ ਹੈ ਜਿਸ ਨੂੰ ਪੂਰੇ ਦੇਸ਼ ਵਿੱਚ ਬੋਲਿਆ ਜਾਂਦਾ ਹੈ, ਜਿਵੇਂ ਭਾਰਤ ਦੀ ਰਾਸ਼ਟਰੀ ਭਾਸ਼ਾ ਹਿੰਦੀ ਹੈ। ਮੰਮੀ, ਮੈਂ ਟੀਵੀ ਦੇਖ ਰਹੀ ਹੂੰ, ਹਮੇਂ ਝਗੜਾ ਨਹੀਂ ਕਰਨਾ ਚਾਹੀਏ।
ਨੋਟ: ਪਰ ਭਾਰਤ ਵਿੱਚ ਅਨੇਕ ਧਰਮਾਂ ਅਤੇ ਭਾਸ਼ਾਵਾਂ ਦੇ ਲੋਕ ਰਹਿੰਦੇ ਹਨ। ਇਸ ਲਈ 40% ਲੋਕ ਹੀ ਹਿੰਦੀ ਬੋਲਦੇ ਹਨ। ਇਸ ਲਈ ਇੱਕ ਹੋਰ ਭਾਸ਼ਾ ਅੰਗਰੇਜ਼ੀ ਨੂੰ ਵੀ ਦੂਜੀ ਥਾਂ 'ਤੇ ਰਾਜ ਭਾਸ਼ਾ ਵਜੋਂ ਗਿਣਿਆ ਜਾਂਦਾ ਹੈ। 15 ਸਤੰਬਰ 1949 ਨੂੰ ਭਾਰਤ ਸਰਕਾਰ ਨੇ ਹਿੰਦੀ ਨੂੰ ਰਾਜ ਭਾਸ਼ਾ ਦਾ ਦਰਜਾ ਦਿੱਤਾ। ਅੰਤਰਰਾਸ਼ਟਰੀ ਭਾਸ਼ਾ। ਦੂਸਰੇ ਦੇਸ਼ਾਂ ਨਾਲ ਗੱਲਬਾਤ ਕਰਨ ਲਈ ਜਿਹੜੀ ਭਾਸ਼ਾ ਦਾ ਪ੍ਰਯੋਗ ਕੀਤਾ ਜਾਂਦਾ ਹੈ, ਉਸ ਨੂੰ ਅੰਤਰਰਾਸ਼ਟਰੀ ਭਾਸ਼ਾ ਕਿਹਾ ਜਾਂਦਾ ਹੈ। ਜਿਵੇਂ ਭਾਰਤ ਦੀ ਅੰਤਰਰਾਸ਼ਟਰੀ ਭਾਸ਼ਾ ਅੰਗਰੇਜ਼ੀ ਹੈ। Let's dance, girls. We have to respect our parents. ਸਾਡੀਆਂ ਭਾਸ਼ਾਵਾਂ। ਭਾਰਤੀ ਸੰਵਿਧਾਨ ਵਿੱਚ 22 ਭਾਸ਼ਾਵਾਂ ਨੂੰ ਮਾਨਤਾ ਪ੍ਰਾਪਤ ਹੈ, ਜੋ ਕਿ ਹੇਠ ਲਿਖੀਆਂ ਹਨ: ਬੰਗਲਾ, ਅਸਾਮੀ, ਬੰਗਾਲੀ, ਬੋਡੋ, ਡੋਗਰੀ, ਗੁਜਰਾਤੀ, ਹਿੰਦੀ, ਕੰਨੜ, ਕਸ਼ਮੀਰੀ, ਕੋਂਕਣੀ, ਮੈਥਿਲੀ, ਮਲਿਆਲਮ, ਮਨੀਪੁਰੀ, ਮਰਾਠੀ, ਨੇਪਾਲੀ, ਉੜੀਆ, ਪੰਜਾਬੀ, ਸੰਸਕ੍ਰਿਤ, ਸਿੰਧੀ, ਤਾਮਿਲ, ਤੇਲਗੂ, ਉਰਦੂ ਅਤੇ ਸੰਥਲੀ। ਆਓ ਦੁਹਰਾਈਏ। ਬੋਲੀ ਜਾਂ ਭਾਸ਼ਾ ਕਿਸੇ ਨਾਲ ਗੱਲਬਾਤ ਸਾਂਝੇ ਕਰਨ ਦਾ ਸਾਧਨ ਹੈ। ਬੋਲੀ ਦੋ ਪ੍ਰਕਾਰ ਦੀ ਹੁੰਦੀ ਹੈ: ਬੋਲਚਾਲ ਦੀ ਬੋਲੀ ਅਤੇ ਲਿਖਤੀ ਬੋਲੀ। ਪੰਜਾਬੀ ਭਾਸ਼ਾ ਦੀਆਂ ਮੁੱਖ ਉਪਭਾਸ਼ਾਵਾਂ ਹਨ, ਜਿਵੇਂ ਦੁਆਬੀ, ਮਲਵਈ, ਮਾਝੀ, ਪੁਆਧੀ, ਪੋਠੋਹਾਰੀ, ਮੁਲਤਾਨੀ ਆਦਿ। ਪੰਜਾਬ ਵਿੱਚ ਮੁੱਖ ਤੌਰ 'ਤੇ ਤਿੰਨ ਭਾਸ਼ਾਵਾਂ ਪੰਜਾਬੀ, ਹਿੰਦੀ, ਅੰਗਰੇਜ਼ੀ ਬੋਲੀਆਂ ਜਾਂਦੀਆਂ ਹਨ। ਭਾਰਤ ਵਿੱਚ 22 ਭਾਸ਼ਾਵਾਂ ਨੂੰ ਮਾਨਤਾ ਦਿੱਤੀ।